PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਜੇਕਰ ਤੁਸੀਂ ਵੀ ਸੋਚ ਰਹੇ ਹੋ ਕਿ ਦੇਸੀ ਘਿਓ ਖਾ ਕੇ ਆਪਣੀ ਬਾਡੀ ਬਣਾ ਲਵਾਂਗੇ, ਸਿਹਤ ਬਣਾ ਲਵਾਂਗੇ ਔਰ ਤੰਦਰੁਸਤ ਰਹਾਂਗੇ, ਤਾਂ ਥੋੜਾ ਜਿਹਾ ਸਾਵਧਾਨ ਹੋ ਜਾਓ, ਕਿਉਂਕਿ ਇਹ ਤਸਵੀਰਾਂ ਜਿਹੜੀਆਂ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਕ ਕਿਸ ਤਰੀਕੇ ਦੇ ਨਾਲ ਦੇਸੀ ਘੀ ਨਕਲੀ ਫੈਕਟਰੀ ਦਾ ਭਾਂਡਾਫੋੜ ਹੋਇਆ ਹੈ। ਪੁਲਿਸ ਨੇ ਔਰ ਸਿਹਤ ਵਿਭਾਗ ਦੀ ਟੀਮ ਨੇ ਪਿਛਲੇ ਕਈ ਦਿਨਾਂ ਤੋਂ ਟਰੈਪ ਲਗਾਇਆ ਹੋਇਆ ਸੀ ਔਰ ਦੇਖ ਰਹੇ ਸੀ ਕਿ ਕਦੋਂ ਇਸ ਫੈਕਟਰੀ ਦੇ ਵਿੱਚ ਕੱਚਾ ਮਾਲ ਆਂਦਾ ਹੈ ਔਰ ਕਦੋਂ ਬਣਾਉਣ ਦਾ ਪ੍ਰੋਸੈਸ ਸ਼ੁਰੂ ਹੁੰਦਾ ਹੈ, ਤਾਂ ਕਿ ਰੰਗੇ ਹੱਥੀਂ ਲੋਕਾਂ ਨੂੰ ਫੜਿਆ ਜਾ ਸਕੇ। ਤੇ ਹੋਇਆ ਵੀ ਕੁਝ ਇਸ ਤਰੀਕੇ ਦੇ ਨਾਲ ਹੀ। ਕੱਲ ਰਾਤ ਇਹ ਲੋਕ ਦਬੋਚ ਲਿੱਤੇ ਗਏ। ਇਹਨਾਂ ਦੇ ਵਿੱਚੋਂ ਇੱਕ ਤਸਵੀਰ ਤੁਹਾਨੂੰ ਸ਼ਖਸ ਦੀ ਦਿਖਾ ਵੀ ਰਹੇ ਆ। ਫੈਕਟਰੀ ਦਾ ਇਹ ਮੁਲਾਜ਼ਮ ਹੈ, ਕਿਸ ਤਰੀਕੇ ਦੇ ਨਾਲ ਉਸ ਨੂੰ ਗੁਲਾਮੇ ਤੋਂ ਫੜ ਕੇ ਪੁਲਿਸ ਔਰ ਸਿਹਤ ਵਿਭਾਗ ਦੀ ਟੀਮ ਆਪਣੇ ਨਾਲ ਲੈ ਕੇ ਜਾ ਰਹੀ ਹੈ। ਕਿਉਂ? ਕਿਉਂਕਿ ਕੰਮ ਹੀ ਇਸਨੇ ਐਸਾ ਕੀਤਾ ਹੈ ਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਸੀ ਔਰ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਪੰਜਾਬੀਆਂ ਦੀਆਂ ਨਸਲਾਂ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਉਂ? ਕਿਉਂਕਿ ਜਿੱਥੇ ਅਸੀਂ ਦੇਸੀ ਘਿਓ, ਮੱਖਣ, ਦੁੱਧ, ਮਲਾਈ ਦੇ ਲਈ ਜਾਣੇ ਜਾਂਦੇ ਆ, ਇਹ ਚੀਜ਼ਾਂ ਖਾ ਕੇ ਸਿਹਤਾਂ ਬਣਦੀਆਂ ਨੇ, ਤੇ ਪਰ ਉਸ ਦੇ ਹੀ ਉਲਟ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਤਰਨਤਾਰਨ ਰੋਡ ਦੇ ਉੱਤੇ ਇੱਕ ਐਸੀ ਫੈਕਟਰੀ ਚੱਲ ਰਹੀ ਸੀ ਜਿੱਥੇ ਪਾਮ ਆਇਲ ਔਰ ਡਾਲਡਾ ਘੀ ਦੋਨਾਂ ਨੂੰ ਮਿਕਸ ਕਰਕੇ ਫਿਰ ਉਸ ਦੇ ਵਿੱਚ ਫਰੈਗਨੈਂਸ ਪਾਈ ਜਾਂਦੀ ਸੀ ਫਰੈਗਨੈਂਸ ਪਾਈ ਜਾਂਦੀ ਸੀ ਦੇਸੀ ਘੀ ਦੀ, ਤੇ ਉਸ ਤੋਂ ਬਾਅਦ ਇਹ ਮਿਲਾਵਟੀ ਨਕਲੀ ਦੇਸੀ ਘੀ ਤਿਆਰ ਕੀਤਾ ਜਾਂਦਾ ਸੀ, ਫਿਰ ਇਸ ਦੀ ਪੈਕੇਜਿੰਗ ਹੁੰਦੀ ਸੀ। ਇਹ ਛੋਟੇ ਔਰ ਵੱਡੇ ਕੰਟੇਨਰ ਹਰ ਤਰੀਕੇ ਦੇ ਇੱਥੋਂ ਬਰਾਮਦ ਕੀਤੇ ਗਏ ਨੇ। ਸੈਂਕੜੇ ਕਿਲੋ ਸੈਂਕੜੇ ਕਿਲੋ ਨਕਲੀ ਦੇਸੀ ਘੀ ਇੱਥੋਂ ਬਰਾਮਦ ਕੀਤਾ ਗਿਆ ਹੈ, ਜਿਹੜਾ ਕਿ ਬਹੁਤ ਛੇਤੀ ਲੋਕਾਂ ਦੇ ਘਰਾਂ ਤੱਕ ਪਹੁੰਚਣਾ ਸੀਗਾ। ਵੱਖੋ ਵੱਖਰੇ ਬ੍ਰਾਂਡਸ ਦੇ ਸਟਿੱਕਰ, ਵੱਖੋ ਵੱਖਰੇ ਬ੍ਰਾਂਡਸ ਦੇ ਜੋ ਡੱਬੇ ਨੇ ਉਹ ਵੀ ਬਰਾਮਦ ਕੀਤੇ ਗਏ ਨੇ। ਕੁਝ ਖਾਲੀ ਨੇ ਤੇ ਜ਼ਿਆਦਾਤਰ ਭਰੇ ਹੋਏ ਨੇ, ਤੇ ਕਈ ਸਮਾਨ ਤਾਂ ਲੋਕਾਂ ਦੀਆਂ ਦੁਕਾਨਾਂ ਤੱਕ ਜਾ ਚੁੱਕਿਆ ਹੈ। ਹੁਣ ਪੁਲਿਸ ਇਹ ਵੀ ਇਸ ਬੰਦੇ ਨੂੰ ਫੜ ਕੇ ਜਾਂਚ ਪੜਤਾਲ ਕਰ ਰਹੀ ਹੈ ਕਿ ਇਹਨਾਂ ਦੀਆਂ ਜੋ ਬਿੱਲ ਬੁੱਕਸ ਹੁੰਦੀਆਂ ਨੇ, ਲੋਗ ਬੁੱਕਸ ਹੁੰਦੀਆਂ ਨੇ, ਉਹ ਚੈੱਕ ਕਰ ਰਹੀ ਹੈ ਕਿ ਆਖਿਰਕਾਰ ਇਹਨਾਂ ਨੇ ਕਿੱਥੇ-ਕਿੱਥੇ ਆਪਣਾ ਮਾਲ ਸਪਲਾਈ ਕੀਤਾ ਹੈ, ਤਾਂ ਕਿ ਉਹਨਾਂ ਦੁਕਾਨਾਂ ਤੇ ਜਾ ਕੇ ਵੀ ਮਾਲ ਨੂੰ ਸੀਜ਼ ਕੀਤਾ ਜਾ ਸਕੇ, ਬੰਦ ਕੀਤਾ ਜਾ ਸਕੇ ਔਰ ਇਹ ਜਿਹੜਾ ਸਮਾਨ ਹੈ ਉਸ ਨੂੰ ਡਿਸਟਰੋਏ ਕੀਤਾ ਜਾ ਸਕੇ, ਨਸ਼ਟ ਕੀਤਾ ਜਾ ਸਕੇ। ਤੇ ਇਸ ਵਕਤ ਜਿਹੜੀ ਤੁਹਾਨੂੰ ਤਸਵੀਰਾਂ ਨੇ ਉਸੇ ਫੈਕਟਰੀ ਦੀਆਂ ਦਿਖਾ ਰਿਹਾ, ਤੇ ਨਾਲ ਹੁਣ ਉਹ ਕਿਵੇਂ ਮੂੰਹ ਬੰਨੀ ਔਰ ਮੂੰਹ ਛੁਪਾਈ ਉਹ ਕਰਿੰਦਾ ਵੀ ਬੈਠਾ ਫੈਕਟਰੀ ਦਾ। ਤੇ ਆ ਤਸਵੀਰਾਂ ਇਸ ਵਕਤ ਤੁਹਾਡੇ ਸਾਹਮਣੇ ਨੇ। ਇਹ ਉਹ ਸ਼ਖਸ ਹੈ ਜਿਸ ਨੂੰ ਫੈਕਟਰੀ ਦੇ ਵਿੱਚੋਂ ਰੰਗੇ ਹੱਥੀਂ ਬਰਾਮਦ ਕੀਤਾ ਗਿਆ ਹੈ ਔਰ ਇਸ ਦੇ ਕੋਲੋਂ ਪੀਪੇ ਵਗੈਰਾ ਬੰਦ ਕਰਵਾਏ ਗਏ ਨੇ, ਦੇਸੀ ਘਿਓ ਭਰਵਾਇਆ ਗਿਆ ਹੈ, ਸਾਰੀ ਵਿਧੀ ਵੀ ਪਤਾ ਕੀਤੀ ਗਈ ਹੈ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਕਿਸ ਤਰੀਕੇ ਦੇ ਨਾਲ ਇਹ ਮਿਲਾਵਟਖੋਰ ਕਰਦੇ ਨੇ। ਇਸੇ ਕਰਕੇ ਕਹਿੰਦੇ ਨੇ ਕਿ ਜਿੱਥੋਂ ਵੀ ਸਮਾਨ ਖਰੀਦਦੇ ਹੋ ਆਪਣੇ ਭਰੋਸੇਮੰਦ ਬੰਦੇ ਤੋਂ ਹੀ ਖਰੀਦੋ, ਜੇਕਰ ਤੁਸੀਂ ਨਾਨ ਬ੍ਰਾਂਡਡ ਸਮਾਨ ਖਰੀਦਦੇ ਹੋ, ਜਾਂ ਫਿਰ ਜੇਕਰ ਤੁਸੀਂ ਬ੍ਰਾਂਡਡ ਸਮਾਨ ਵੀ ਖਰੀਦਦੇ ਹੋ ਤਾਂ ਤੁਸੀਂ ਐਸੀਆਂ ਦੁਕਾਨਾਂ ਤੋਂ ਖਰੀਦੋ ਜਿਹੜੇ ਕਿ ਪ੍ਰੋਪਰ ਤੁਹਾਨੂੰ ਬਿੱਲ ਦੇਣ, ਤਾਂ ਕਿ ਜੇਕਰ ਕੋਈ ਗਲਤ ਪਾਇਆ ਜਾਂਦਾ ਉਹਨਾਂ ਦੀ ਧਰਪਕੜ ਕੀਤੀ ਜਾ ਸਕੇ, ਸਜ਼ਾ ਦਿੱਤੀ ਜਾ ਸਕੇ। ਹੁਣ ਆਹ ਸ਼ਖਸ ਫੜਿਆ ਗਿਆ ਜਿਹੜਾ ਫੈਕਟਰੀ ਦੇ ਵਿੱਚ ਨਕਲੀ ਦੇਸੀ ਘਿਓ ਬਣਾਉਣ ਦਾ ਕੰਮ ਕਰਦਾ ਸੀ। ਸਿਹਤ ਵਿਭਾਗ ਤੇ ਪੰਜਾਬ ਪੁਲਿਸ ਦੀ ਟੀਮ ਨੇ ਮਿਲ ਕੇ ਇਹ ਛਾਪੇਮਾਰੀ ਕੀਤੀ ਹੈ। ਆ ਦੋ ਤਸਵੀਰਾਂ ਵੀ ਤੁਹਾਡੇ ਸਾਹਮਣੇ ਨੇ ਕਿਸ ਤਰੀਕੇ ਦੇ ਨਾਲ ਵੱਡੇ ਵੱਡੇ ਡਰੰਮਾਂ ਦੇ ਵਿੱਚ ਨਕਲੀ ਦੇਸੀ ਘੀ ਬਰਾਮਦ ਕੀਤਾ ਗਿਆ। ਇਹ ਸਾਰੇ ਖਾਲੀ ਕੰਟੇਨਰ ਵੀ ਪਏ ਨੇ, ਤੇ ਦੂਸਰੇ ਪਾਸੇ ਇਹ ਵੱਡਾ ਜਿਹੜਾ ਤੁਸੀਂ ਢੋਲ ਦੇਖ ਸਕਦੇ ਹੋ, ਡਰਮ ਦੇਖ ਸਕਦੇ ਹੋ, ਔਰ ਇਹ ਵੱਡੇ ਪਤੀਲੇ, ਇਹ ਉਹ ਪਤੀਲੇ ਨੇ ਜਿਨ੍ਹਾਂ ਦੇ ਵਿੱਚ ਸਾਰਾ ਕੁਝ ਮਿਕਸ ਕਰਕੇ, ਯਾਨੀ ਪਾਮ ਆਇਲ ਜਿਹੜਾ ਕਿ ਬੜਾ ਸਸਤਾ ਮਿਲ ਜਾਂਦਾ ਹੈ, ਤੇ ਉਸ ਤੋਂ ਬਾਅਦ ਜਿਹੜਾ ਰਿਫਾਈਨਡ ਆਇਲ ਹੁੰਦਾ, ਦੋਨਾਂ ਨੂੰ ਮਿਕਸ ਕਰਦੇ ਨੇ ਤੇ ਫਿਰ ਇਸ ਤਰੀਕੇ ਦਾ ਮਿਕਸਚਰ ਬਣਦਾ ਹੈ, ਬਿਲਕੁਲ ਜਿਵੇਂ ਦੇਸੀ ਘਿਓ ਹੋਵੇ।
ਤੇ ਉਸ ਦੇ ਵਿੱਚ ਫਿਰ ਪਾਈ ਜਾਂਦੀ ਹੈ ਫਰੈਗਨੈਂਸ। ਫਰੈਗਨੈਂਸ ਪਾ ਕੇ ਤੁਹਾਨੂੰ ਖੁਸ਼ਬੂ ਵੀ ਉਸੇ ਤਰੀਕੇ ਦੀ ਆਵੇਗੀ ਤੇ ਜਦੋਂ ਤੁਸੀਂ ਹੱਥ ਨੂੰ ਲਾਵੋਗੇ ਇਹ ਕੈਮੀਕਲ, ਤੁਹਾਨੂੰ ਬਿਲਕੁਲ ਐਂ ਲੱਗੇਗਾ ਜਿਵੇਂ ਇਹ ਪਿਓਰ ਦੇਸੀ ਘਿਓ ਹੋਵੇ। ਕਿਉਂ? ਕਿਉਂਕਿ ਇਹਦੀ ਠੰਡਕ ਔਰ ਚਿਕਨਾਹਟ ਵੀ ਕੁਝ ਉਸੇ ਲੈਵਲ ਤੱਕ ਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਜਦ ਸੁੰਘ ਕੇ ਦੇਖਦੇ ਹੋ ਤਾਂ ਫਰੈਗਨੈਂਸ ਵੀ ਉਵੇਂ ਹੀ ਹੁੰਦੀ ਹੈ ਜਿਵੇਂ ਦੇਸੀ ਘਿਓ ਹੁੰਦਾ ਹੈ, ਤਾਂ ਲੋਕੀ ਨਹੀਂ ਪਛਾਣ ਪਾਉਂਦੇ। ਲੇਕਿਨ ਖਬਰਾਂ ਮਿਲ ਰਹੀਆਂ ਸੀ ਕਿ ਇਸ ਇਲਾਕੇ ਦੇ ਵਿੱਚ ਨਕਲੀ ਦੇਸੀ ਘਿਓ ਦੀ ਫੈਕਟਰੀ ਚੱਲ ਰਹੀ ਹੈ। ਪੁਲਿਸ ਔਰ ਜੋ ਹੋਰ ਪ੍ਰਸ਼ਾਸਨ ਹੈ ਪੂਰਾ ਮੁਸਤੈਦ ਸੀ, ਪਰ ਉਹ ਰੰਗੇ ਹੱਥੀਂ ਪਕੜਨਾ ਚਾਹੁੰਦੇ ਸੀ। ਤੇ ਆਹ ਤਸਵੀਰਾਂ, ਫੋਟੋਆਂ ਵੀ ਨੇ, ਜੋ ਸਟਿੱਕਰ ਨੇ ਜਿਹੜੇ ਕਿ ਬ੍ਰਾਂਡਡ ਬਣਾਏ ਜਾਣੇ ਸੀ। ਪਹਿਲਾਂ ਤਾਂ ਆਮ ਡੱਬਿਆਂ ਦੇ ਵਿੱਚ ਭਰ ਕੇ ਫਿਰ ਉਹਨਾਂ ਦੇ ਉੱਤੇ ਬ੍ਰਾਂਡਸ ਦੇ ਸਟਿੱਕਰ ਲਗਾਏ ਜਾਣੇ ਸੀ ਤੇ ਫਿਰ ਹੌਲੀ-ਹੌਲੀ ਕਰਕੇ ਇਹੀ ਨਕਲੀ ਦੇਸੀ ਘੀ ਅਸਲੀ ਦੇ ਰੂਪ ਦੇ ਵਿੱਚ ਤੁਹਾਡੇ ਘਰਾਂ ਦੇ ਵਿੱਚ ਪਹੁੰਚ ਜਾਣਾ ਸੀ ਤੇ ਤੁਹਾਨੂੰ ਲੱਗਦਾ ਸੀ ਕਿ ਸ਼ਾਇਦ ਸਾਡੀ ਸਿਹਤ ਬਣੇਗੀ, ਤੰਦਰੁਸਤ ਹੋਵਾਂਗੇ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੇਸੀ ਘੀ ਖਾਣਗੇ, ਸਿਹਤ ਬਣੇਗੀ। ਪਰ ਇਹ ਨਹੀਂ ਪਤਾ ਕਿ ਇਹ ਨਿਰੀ ਮੌਤ ਹੈ, ਸਲੋ ਪੁਆਇਜ਼ਨ ਹੈ, ਇਹ ਪਿਓਰ ਮੌਤ ਹੈ ਜੋ ਕਿ ਹੌਲੀ-ਹੌਲੀ ਤੁਹਾਡੀ ਜ਼ਿੰਦਗੀ ਨੂੰ ਖਤਮ ਕਰ ਦੇਵੇਗੀ।
ਇਸ ਦਾ ਜਿਹੜਾ ਸਾਰਾ ਸਟਾਕ ਹੈ, ਉਸ ਨੂੰ ਸੀਜ਼ ਕਰ ਲਿਆ ਗਿਆ ਹੈ ਔਰ ਜਿਹੜੇ ਇਹਦੇ ਸੈਂਪਲਸ ਨੇ, ਚਾਰ ਸੈਂਪਲਸ ਅਸੀਂ ਲੈ ਰਹੇ ਹਾਂ। ਇੱਕ ਇਹਨੇ ਪੰਦਰਾਂ ਕਿਲੋ ਦੇ ਟੀਨ ਦੇ ਵਿੱਚ ਘਿਓ ਭਰਿਆ ਹੋਇਆ ਸੀ, ਉਹ ਲਿਆ ਹੈ। ਇੱਕ ਇਹਦੇ ਕੋਲ ਅ, ਅੱਧਾ ਅੱਧਾ ਕਿਲੋ ਜਾਂ ਕਿਲੋ ਕਿਲੋ ਦੇ ਘਿਓ ਦੇ ਪੀਸ ਸੀ ਔਰ ਅ, ਅ, ਜਿਹੜਾ ਸਾਡੇ ਕੋਲੋਂ ਜਿਹੜਾ ਟੀਨਸ ਵਿੱਚ ਸੀਗਾ, ਪੰਦਰਾਂ ਕਿਲੋ ਦੇ ਟੀਨ ਸੀ, ਉਹਦਾ ਟੋਟਲ ਦੋ ਸੌ ਪੱਚੀ ਕਿਲੋ ਬਣਿਆ ਹੈ ਔਰ ਜਿਹੜਾ ਪੈਕਿੰਗ ਦੇ ਵਿੱਚ ਸੀ, ਡਿਫਰੈਂਟ ਡਿਫਰੈਂਟ ਪੈਕਿੰਗ ਜਿਸ ਤਰ੍ਹਾਂ ਅੱਧਾ ਕਿਲੋ ਕਿਲੋ ਦੀ, ਉਹ ਜਿਹੜਾ ਸਾਡੇ ਕੋਲੋਂ ਇੱਕ ਸੌ ਤਰਤਾਲੀ। ਸੋ ਟੋਟਲ ਸਾਡੇ ਕੋਲ ਤਿੰਨ ਸੌ ਅਠਾਹਠ ਕਿਲੋ ਜਿਹੜਾ ਹੈ ਇਹਦੇ ਕੋਲ ਬਣਿਆ ਹੋਇਆ ਘੀ ਬਰਾਮਦ ਹੋਇਆ। ਇਸ ਤੋਂ ਇਲਾਵਾ ਸਾਡੇ ਕੋਲੋਂ ਅਜੇ ਉਹ ਕਾਊਂਟਿੰਗ ਚੱਲ ਰਹੀ ਹੈ, ਜਿਹੜੇ ਬਨਸਪਤੀ ਔਰ ਰਿਫਾਈਨਡ ਦੇ ਟੀਨ ਸੀ, ਉਹ ਲਗਭਗ ਸੌ ਦੇ ਕਰੀਬ ਉਹ ਵੀ ਹੈ ਟੀਨ, ਸੋ ਡੇਢ ਕੁ ਕੁਇੰਟਲ ਉਹ ਵੀ ਹੈ। ਇਹ ਸਾਰੇ ਸਾਰਾ ਗੋਦਾਮ ਟੋਟਲ ਅਸੀਂ ਸੀਲ ਕਰ ਰਹੇ ਹਾਂ। ਜਿੰਨਾ ਪ੍ਰੋਡਕਟ ਹੈ, ਅਸੀਂ ਜਿੰਨਾ ਵੀ ਇਹਦਾ ਘਿਓ ਸੀ, ਉਹਨੂੰ ਸੀਜ਼ ਕਰਕੇ ਅਸੀਂ ਪੁਲਿਸ ਦੀ ਕਸਟਡੀ 'ਚ ਦੇ ਰਹੇ ਹਾਂ।
ਇਹ ਗਰਵਾਲੀ ਦੇ ਏਰੀਆ ਵਿੱਚ ਨਕਲੀ ਘਿਓ ਬਣਾਉਣ ਦੀ ਫੈਕਟਰੀ ਰਿਕਵਰ ਕੀਤੀ ਗਈ ਅੱਜ, ਜਿੱਥੇ ਕਿ ਕਾਫੀ ਬਲਕ 'ਚ ਅ, ਨਕਲੀ ਘਿਓ ਬਣਾਇਆ ਜਾ ਰਿਹਾ ਸੀ, ਜਿਸ ਨੂੰ ਰਿਫਾਈਨਡ ਤੋਂ ਬਣਾਇਆ ਜਾ ਰਿਹਾ ਸੀਗਾ ਤੇ ਕਾਫੀ ਬਲਕ 'ਚ ਅਮਾਉਂਟ ਹੈ ਤੇ ਜੋ ਫੂਡ ਸੇਫਟੀ ਵਾਲੇ ਸਾਨੂੰ ਐਗਜ਼ੈਕਟ ਅਮਾਉਂਟ ਦੱਸਣਗੇ ਤੇ ਕਿੰਨੀ ਕੁਆਂਟੀਟੀ 'ਚ ਨਕਲੀ ਘਿਓ ਅੰਦਰ ਬਰਾਮਦ ਹੋਇਆ। ਚੱਲ ਰਿਹਾ ਸੀ ਸਾਡਾ ਤਿੰਨ ਚਾਰ ਦਿਨਾਂ ਤੋਂ ਟੈਪ ਟਰੈਪ ਚੱਲ ਰਿਹਾ ਸੀਗਾ ਤੇ ਅਸੀਂ ਪੂਰੀ ਰੇਕੀ ਕਰਕੇ ਅੱਜ ਮਤਲਬ ਰੇਡ ਕੀਤੀ ਹੈ, ਜੁਆਇੰਟ ਰੇਡ ਕੀਤੀ ਹੈ ਫੂਡ ਸਪਲਾਈ ਵਾਲਿਆਂ ਨੂੰ ਬੁਲਾ ਕੇ। ਅ, ਇਹਦੇ 'ਚ ਜੀ ਫਿਲਹਾਲ ਤਾਂ ਇਹਨਾਂ ਦਾ ਫੈਕਟਰੀ ਦਾ ਇੱਕ ਹੀ ਵਰਕਰ ਹੀ ਸਾਨੂੰ ਇੱਥੋਂ ਮਤਲਬ ਅਰੈਸਟ ਕੀਤਾ ਗਿਆ ਆ ਤੇ ਬਾਕੀ ਜੋ ਓਨਰ ਆ ਉਹ ਤਫਤੀਸ਼ ਦਾ ਪਾਰਟ ਆ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਬਾਰੇ ਅ, ਤਸਦੀਕ ਕਰਕੇ ਤੁਹਾਨੂੰ ਦੱਸ ਦਿੱਤਾ ਜਾਵੇਗਾ।